ਸਤਿ ਸ੍ਰੀ ਅਕਾਲ ਦੋਸਤੋ, ਕੱਲ੍ਹ ਕੁਸ਼ਤੀ ਹੋਈ ਝੱਜਰ ਪਠਾਨਕੋਟ ਵਿੱਚ ਔਰ ਪਠਾਨਕੋਟ ਦੇ ਨਜ਼ਦੀਕ ਕੋਈ ਪਿੰਡ ਹੈ ਝੱਜਰ, ਉੱਥੇ ਇਹ ਕੁਸ਼ਤੀ ਇਸ ਹਫਤੇ ਦੀ ਨੰਬਰ 1 ਕੁਸ਼ਤੀ ਸੀ। ਇਹ ਸੀ mirza iran ਔਰ ਆਸ਼ੀਸ਼ ਦੇ ਵਿਚਕਾਰ ਕੁਸ਼ਤੀ, ਇਹ ਸੀਗੀ ਝੰਡੇ ਦੀ ਕੁਸ਼ਤੀ। ਦੋਸਤੋ ਬਹੁਤ ਮਜ਼ਾ ਆਇਆ। ਇਸ ਹਫਤੇ ਜਿੰਨੀਆਂ ਵੀ ਕੁਸ਼ਤੀਆਂ ਹੋਈਆਂ ਕਾਫੀ ਵਧੀਆ ਕੁਸ਼ਤੀਆਂ ਹੋਈਆਂ, ਪਰ ਇਹ ਕੁਸ਼ਤੀ ਉਹਨਾਂ ਕੁਸ਼ਤੀਆਂ 'ਚੋਂ ਥੋੜ੍ਹੀ ਹਟ ਕੇ ਸੀ, ਬਹੁਤ ਹੀ ਸ਼ਾਨਦਾਰ ਸੀ, ਕਿਉਂਕਿ ਇਸ ਸਮੇਂ mirza iran ਪੰਜਾਬ ਦੇ ਵਿੱਚ ਛਾਇਆ ਹੋਇਆ ਹੈ ਔਰ ਕਿਸੇ ਵੀ ਮੱਲ ਨੂੰ ਉਹ ਬਖਸ਼ ਨਹੀਂ ਰਿਹਾ, ਉਹ ਢਾਹ ਰਿਹਾ ਹੈ ਔਰ ਬਹੁਤ ਹੀ ਘੱਟ ਕੁਸ਼ਤੀਆਂ ਨੇ ਜਿਹੜੀਆਂ ਉਹਦੀਆਂ ਬਰਾਬਰ 'ਤੇ ਛੁੱਟੀਆਂ ਹੋਣ। ਇਹਨੂੰ ਇਸੇ ਲਈ ਮਿਰਜ਼ਾ ਇਰਾਨੀ ਨੂੰ ਹੁਣ ਪੁਆਇੰਟਸ ਦਾ ਬਾਦਸ਼ਾਹ ਕਿਹਾ ਜਾਂਦਾ, ਪੁਆਇੰਟਸ ਦਾ ਵੱਡਾ ਖਿਡਾਰੀ, ਕਿਉਂਕਿ ਕਈ ਕੁਸ਼ਤੀਆਂ ਦੇ ਵਿੱਚ ਜਿਹੜੀ ਖੇਡ ਇਹਦੀ ਹੈ, ਕੁਸ਼ਤੀ ਬਰਾਬਰ ਛੁੱਟਣ ਤੋਂ ਬਾਅਦ ਇਹਨੇ ਪੁਆਇੰਟਸ ਦੇ ਆਧਾਰ 'ਤੇ ਬਾਜੀ ਮਾਰੀ ਹੈ। ਸੋ ਦੋਸਤੋ ਆਸ਼ੀਸ਼ ਇੱਕ ਨਵੀਂ ਉਮਰ ਦਾ ਮੁੰਡਾ, 20-22 ਸਾਲ ਦਾ ਇਹ ਆਸ਼ੀਸ਼, ਬਹੁਤ ਵਧੀਆ ਕੁਸ਼ਤੀ ਘੁਲੀ ਇਹਨੇ, ਕਿਉਂਕਿ ਤਾਕਤ ਦੇ ਬਲ 'ਤੇ ਲੜਿਆ। ਉਹਨੇ 20 ਮਿੰਟ mirza iran ਨੂੰ ਪੂਰਾ ਹੈਰਾਨ ਔਰ ਪਰੇਸ਼ਾਨ ਕਰਕੇ ਰੱਖਿਆ ਅਤੇ mirza iran ਨੇ ਜਿੰਨੇ ਵੀ ਦਾਅ ਮਾਰੇ ਸਾਰੇ ਦਾਵਾਂ ਦਾ ਉਹਨੇ ਕਾਟ ਵੀ ਮਾਰਿਆ ਔਰ ਪਰੇਸ਼ਾਨ ਕੀਤਾ ਉਹਨੂੰ। ਬਾਕੀ ਜ਼ੋਰ ਲਾ ਲਿਆ mirza iran ਨੇ ਉਹਨੂੰ ਚਿੱਤ ਕਰਨ ਦਾ, ਪਰ ਚਿੱਤ ਨਹੀਂ ਹੋ ਪਾਇਆ। ਆਖਿਰ ਵਿੱਚ ਕੁਸ਼ਤੀ ਦੇ ਵਿੱਚ ਇੱਕ ਦੋ ਵਾਰੀ ਆਸ਼ੀਸ਼ ਨੂੰ ਵੀ ਮੌਕਾ ਮਿਲਿਆ, ਉਹਨੂੰ ਪਟਕ ਸਕਦਾ ਸੀਗਾ, ਪਰ ਮਿਰਜ਼ਾ ਇਰਾਨੀ ਬਹੁਤ ਹੰਢਿਆ ਹੋਇਆ ਪਹਿਲਵਾਨ ਹੈ। ਇਹ pritpal phagwada, ਜੱਸਾ ਪੱਟੀ ਔਰ ਭੁਪਿੰਦਰ ਅਜਨਾਲਾ, ਧਰਮਿੰਦਰ ਕੋਹਾਲੀ, ਇਹਨਾਂ ਦੀ ਟੱਕਰ ਦਾ ਮੱਲ ਹੈ। ਸੋ ਪਰਸੋਂ ਜਿਹੜੀ ਕੁਸ਼ਤੀ ਹੋਈ ਸੀਗੀ ਉਹਦੇ ਵਿੱਚ ਵੀ ਮਿਰਜ਼ਾ ਇਰਾਨੀ ਨੇ ਆਪਣਾ ਧਰਮਿੰਦਰ ਕੋਹਾਲੀ ਨੂੰ ਹਰਾਤਾ ਸੀਗਾ ਅਤੇ ਵੱਡਾ ਮੱਲ ਹੈ, ਪਰ ਆਸ਼ੀਸ਼ ਦੇ ਨਾਲ ਇਹਦਾ ਮੁਕਾਬਲਾ ਸ਼ੁਰੂਆਤ ਵਿੱਚ ਇੱਦਾਂ ਲੱਗਿਆ ਕਿ ਇੱਕ ਤਰਫਾ ਹੋ ਜਾਊਗਾ, ਪਰ ਆਸ਼ੀਸ਼ ਨੇ ਇੰਨੀ ਕਮਾਲ ਦੀ ਖੇਡ ਦਿਖਾਈ ਕਿ ਮੈਚ ਬੰਨ੍ਹ ਕੇ ਰੱਖਤਾ। ਦਰਸ਼ਕਾਂ ਨੇ ਖੂਬ ਤਾੜੀਆਂ ਮਾਰੀਆਂ, ਇੰਜੋਏ ਕਰਿਆ ਔਰ ਵਾਹ ਵਾਹ ਲੁੱਟੀ। ਸੋ ਦੋਸਤੋ ਅਖੀਰ ਦੇ ਵਿੱਚ ਇਹ ਪੁਆਇੰਟ ਦਾ ਬਾਦਸ਼ਾਹ, ਪੁਆਇੰਟ ਦਾ ਜਿਹੜਾ ਖਿਡਾਰੀ ਹੈ, ਪੁਆਇੰਟਸ 'ਤੇ ਕੁਸ਼ਤੀਆਂ ਜਿੱਤ ਰਿਹਾ। ਇਸ ਹਫ਼ਤੇ ਜਿੰਨੀਆਂ ਵੀ ਕੁਸ਼ਤੀਆਂ ਹੋਈਆਂ ਨੇ ਉਹਨਾਂ ਦੇ ਵਿੱਚੋਂ ਦੋ ਕੁਸ਼ਤੀਆਂ ਇਹਨੇ ਚਿੱਤ ਕੀਤੀਆਂ ਨੇ, ਬਾਕੀ ਤਿੰਨ ਚਾਰ ਕੁਸ਼ਤੀਆਂ ਜਿਹੜੀਆਂ ਨੇ ਉਹ ਪੁਆਇੰਟ ਦੇ ਆਧਾਰ 'ਤੇ ਜਿੱਤੀਆਂ ਨੇ। ਪੁਆਇੰਟ ਦਾ ਬਾਦਸ਼ਾਹ ਇਸ ਲਈ ਕਹਿ ਰਿਹਾ ਇਹਨੂੰ ਕਿਉਂਕਿ ਤਾਕਤ ਕਾਫੀ ਹੈ, ਸਫੁਰਤੀ ਵੀ ਹੈਗੀ ਹੈ, ਤਾਂ ਦੂਸਰੇ ਮੱਲ ਜਦੋਂ ਚੰਗੀ ਤਰ੍ਹਾਂ ਥੱਕ ਜਾਂਦਾ ਪੁਆਇੰਟਸ ਦੇ ਆਧਾਰ 'ਤੇ ਫਿਰ ਖਾਲੀ ਪਿੱਛੇ ਆ ਕੇ ਗੋਡੇ ਟੇਕਣੇ ਹੁੰਦੇ ਨੇ, ਕੋਈ ਉਹਦੇ ਲਈ ਬਾਹਲੀ ਵੱਡੀ ਗੱਲ ਨਹੀਂ। ਅਤੇ ਕੱਲ੍ਹ ਵੀ ਇੱਦਾਂ ਹੀ ਹੋਇਆ, ਉਹਨੇ ਪੁਆਇੰਟਸ ਦੇ ਆਧਾਰ 'ਤੇ ਜਦੋਂ ਕੁਸ਼ਤੀ ਆਈ ਤਾਂ ਵੀ 2-2.5 ਮਿੰਟ 5 ਮਿੰਟਾਂ ਵਿੱਚੋਂ 3 ਮਿੰਟ ਲਗਭਗ ਆਸ਼ੀਸ਼ ਖਾ ਗਿਆ, ਉਹਦਾ ਇੱਕ ਵੀ ਦਾਅ ਨਹੀਂ ਚੱਲਣ ਦਿੱਤਾ। ਆਖਿਰ ਦੇ ਵਿੱਚ ਉਹਨੇ ਲੱਕ ਨੂੰ ਜੱਫਾ ਪਾ ਕੇ ਜਦੋਂ ਪਿੱਛੇ ਨੂੰ ਜ਼ੋਰ ਦੀ ਧੱਕਿਆ ਅਤੇ ਉਹ ਪਲਟਾ ਮਾਰਦਾ ਤਾਂ ਇੱਕ ਵਾਰੀ ਤਾਂ ਇੱਦਾਂ ਲੱਗਿਆ ਕਿ ਆਸ਼ੀਸ਼ ਤੋਂ ਪਹਿਲਾਂ ਜਦੋਂ ਪਲਟੇ ਦੇ ਵਿੱਚ ਉਹ ਡਿੱਗਦਾ ਤਾਂ mirza iran ਹੀ ਪਹਿਲਾਂ ਡਿੱਗਿਆ ਸੀ, ਇਹਦੇ ਬਾਅਦ ਵਿੱਚ ਇਹ ਸਿੱਧਮ ਸਿੱਧਾ ਪੱਟ ਡਿੱਗ ਗਿਆ ਔਰ ਇਹ ਕੁਸ਼ਤੀ ਹਾਰ ਗਿਆ ਆਸ਼ੀਸ਼, ਪਰ ਇੱਕ ਵਾਰੀ ਐਦਾਂ ਲੱਗਿਆ ਕਿ mirza iran ਹਾਰ ਗਿਆ, ਕਿਉਂਕਿ ਜਦੋਂ ਉਹਨੇ ਚੁੱਕ ਕੇ ਸੁੱਟਿਆ ਤਾਂ ਥੱਲੇ ਉਹ ਸੀ। ਜਦੋਂ ਸਾਹਮਣੇ ਤੋਂ ਅੱਗੋਂ ਜੱਫਾ ਪਾ ਕੇ ਸੁੱਟਾਂਗੇ, ਪਹਿਲਾਂ ਆਪਾਂ ਡਿੱਗਣਾ। ਪਰ ਮੈਚ ਰੈਫਰੀ ਨੂੰ ਕਿਤੇ ਨਾ ਕਿਤੇ ਇਹ ਲੱਗਿਆ ਕਿ ਇਹਦਾ ਈਰਾਨ ਦਾ ਇੱਕ ਹੀ ਮੋਢਾ ਲੱਗਿਆ, ਦੋਨੇ ਮੋਢੇ ਨਹੀਂ ਲੱਗੇ। ਜੇ ਆਸ਼ੀਸ਼ ਮਾੜੀ ਜਿਹੀ ਅੜੰਗੀ ਉਦੋਂ ਅੜਾ ਜਾਂਦਾ ਤਾਂ ਸਾਫ਼ ਚਿੱਤ ਸੀਗਾ ਮਿਰਜ਼ਾ ਇਰਾਨੀ। ਉਸ ਸਮੇਂ ਜਦੋਂ ਉਹਨੇ ਅੱਗੋਂ ਜੱਫਾ ਪਾ ਕੇ ਚੁੱਕਿਆ, ਜੇ ਕਿਤੇ ਮਾੜੀ ਜਿਹੀ ਲੱਤ ਨਾਲ ਲੱਤ ਅੜਾ ਲੈਂਦਾ ਤੇ ਕਲੀਨ ਬੋਲਡ ਸੀਗਾ, ਕਲੀਨ ਚਿੱਤ ਸੀਗਾ ਮਿਰਜ਼ਾ ਇਰਾਨੀ, ਕਿਉਂਕਿ ਸਿੱਧਮ ਸਿੱਧਾ ਉਹ ਪਿੱਛੇ ਹੀ ਡਿੱਗਿਆ। ਕਿਉਂਕਿ ਇਹ ਆਸ਼ੀਸ਼ ਮੁੰਡਾ ਵੀ ਕਾਫੀ ਜਾਨਦਾਰ ਹੈ, ਠੋਸ ਹੈ, ਵਜਨੀਲਾ ਮੁੰਡਾ ਸੀ, ਇਹਨੂੰ ਚੁੱਕਣਾ ਵੀ ਕੋਈ ਐਡਾ ਆਸਾਨ ਖੇਡ ਨਹੀਂ ਸੀਗੀ। ਅਤੇ 1-2 ਸਕਿੰਟਾਂ ਦੀ ਕਹਾਣੀ ਸੀਗੀ ਅਤੇ ਜੇ ਅੜ ਜਾਂਦੀ ਅੜੰਗੀ ਤਾਂ ਮਿਰਜ਼ਾ ਇਰਾਨੀ ਹਾਰ ਗਿਆ ਸੀ, ਪਰ ਉਹਦਾ ਮੋਢਾ ਇੱਕ ਸ਼ਾਇਦ ਪੂਰੀ ਤਰ੍ਹਾਂ ਨਹੀਂ ਲੱਗਿਆ, ਰੈਫਰੀ ਨੇ ਉਹਨੂੰ ਹਰਿਆ ਨਹੀਂ ਦਿੱਤਾ ਔਰ ਆਸ਼ੀਸ਼ ਪੂਰੀ ਤਰ੍ਹਾਂ ਜਦੋਂ ਡਿੱਗਿਆ ਤਾਂ ਦੋਨੇ ਕੰਧੇ ਉਹਦੇ ਮਿੱਟੀ ਦੇ ਨਾਲ ਲੱਗ ਚੁੱਕੇ ਸੀਗੇ। ਸੋ ਇਸ ਤਰ੍ਹਾਂ ਕੱਲ੍ਹ ਵੀ ਇਹ ਮਿਰਜ਼ਾ ਇਰਾਨੀ ਕੁਸ਼ਤੀ ਜਿੱਤ ਗਿਆ, ਉਹਨੂੰ ਬਹੁਤ ਬਹੁਤ ਮੁਬਾਰਕਾਂ। ਔਰ ਉਸ ਤੋਂ ਵੱਧ ਮੁਬਾਰਕਾਂ ਮੈਨੂੰ ਆਸ਼ੀਸ਼ ਨੂੰ ਨੇ, ਕਿਉਂਕਿ ਅਜੇ ਨਵੀਂ ਉਮਰ ਦਾ ਮੁੰਡਾ 20-22 ਸਾਲ ਦਾ, ਉਹ ਹਾਰ ਗਿਆ ਤਾਂ ਕੋਈ ਗੱਲ ਨਹੀਂ, ਉਹਨੇ ਟੱਕਰ ਬੜੀ ਦਿੱਤੀ ਹੈ। ਪਰ ਇਹ ਐਤਕੀਂ ਹੋਰ ਵੀ ਜੇ ਕਿਤੇ ਛੇ ਮੇਲਿਆਂ 'ਚ ਉਹਦਾ ਇਹਦੇ ਨਾਲ ਪਿਆ ਜਾਂ ਹੋਰ ਵੱਡੇ ਮੱਲਾਂ ਨਾਲ ਤਾਂ ਟੱਕਰ ਦਊਗਾ। ਪਰ ਯਾਦ ਰੱਖਿਓ ਦਰਸ਼ਕੋ ਦੋਸਤੋ, ਅਗਲਾ ਸਾਲ ਜਿਹੜਾ ਅਗਲੇ ਸਾਲ ਦੰਗਲ ਹੋਣਗੇ ਆ ਆਉਣ ਵਾਲੇ 2 ਸਾਲ, ਉਹਨਾਂ ਦੇ ਵਿੱਚ ਅਖਾੜਿਆਂ ਦੇ ਵਿੱਚ ਆਸ਼ੀਸ਼ ਆਸ਼ੀਸ਼ ਹੋਊਗੀ, ਲੋਕ ਉਹਨੂੰ ਆਸ਼ੀਸ਼ਾਂ ਦਿੰਦੇ ਨਹੀਂ ਥੱਕਣੇ। ਅਤੇ ਉਹ ਜੱਸਾ ਪੱਟੀ, pritpal phagwada, ਭੁਪਿੰਦਰ ਅਜਨਾਲਾ, ਧਰਮਿੰਦਰ ਕੋਹਾਲੀ, ਪ੍ਰਵੀਨ ਕੋਹਾਲੀ, ਆਹ mirza iran ਅਤੇ ਆਹ sikander shaikh ਵਰਗਿਆਂ ਨਾਲ ਬਿਲਕੁਲ ਘੁੱਲੂਗਾ, ਇਹ ਸੱਚੀ ਗੱਲ ਹੈ। ਅਤੇ ਇੱਧਰ ਜਿਹੜੀ ਕੁਸ਼ਤੀ ਹੋਈ ਉਹ ਹਾਰ ਗਿਆ, ਅੱਜ ਡਿਫੀਟ ਹੋ ਗਈ। ਸੋ ਇਹਦੇ ਲਈ ਉਹਨੂੰ ਹਾਰ ਕੇ ਵੀ ਉਹ ਜਿੱਤਿਆ। ਬਾਕੀ ਮਿਰਜ਼ਾ ਇਰਾਨੀ ਨੂੰ ਬਹੁਤ ਬਹੁਤ ਮੁਬਾਰਕਾਂ ਵੀ ਮਿਰਜ਼ਾ ਤਾਂ ਜਿੱਤ ਹੀ ਰਿਹਾ, ਵਧੀਆ ਮੱਲ ਹੈ, ਉਹਦਾ ਲੜਨ ਦਾ ਤਰੀਕਾ ਵੀ ਠੀਕ ਹੈ ਔਰ ਉਹ ਤੈਸ਼ ਵਿੱਚ ਵੀ ਨਹੀਂ ਆਉਂਦਾ। ਸੋ ਇਸੇ ਤਰ੍ਹਾਂ ਰੱਬ ਉਹਨਾਂ ਨੂੰ ਤਰੱਕੀਆਂ ਬਖਸ਼ੇ। ਸੋ ਦੋਸਤੋ, ਇਸ ਵੀਡੀਓ ਦਾ ਅਗਰ ਰਿਵਿਊ ਚੰਗਾ ਲੱਗਿਆ ਤਾਂ ਇਹਨੂੰ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਔਰ ਲਾਈਕ ਕਰਕੇ ਨਾਲ ਕਮੈਂਟ ਜ਼ਰੂਰ ਕਰੋ ਔਰ ਚੈਨਲ ਕਰ ਲਓ ਸਬਸਕ੍ਰਾਈਬ। ਉਹਦਾ ਰਿਵਿਊ ਤੁਹਾਨੂੰ ਪਾਵਾਂਗੇ, ਸਭ ਤੋਂ ਪਹਿਲਾਂ ਪਹੁੰਚੇ ਤੁਹਾਡੇ ਕੋਲ। ਧੰਨਵਾਦ ਸਭ ਦਾ, ਸਤਿ ਸ੍ਰੀ ਅਕਾਲ।